ਦੋਸਤੋ, ਸਤਿ ਸ੍ਰੀ ਅਕਾਲ। ਅੱਜ ਵਾਲੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਗੁਰਗੱਦੀ ਦਿਵਸ ਹੈ। ਆਜੋ ਅੱਜ ਦਸ ਕੁ ਮਿੰਟ ਇਹਦੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆਂ। ਇਹ ਆਪਾਂ ਨੂੰ, ਕਿਉਂਕਿ ਆਪਾਂ ਸਾਰੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਐ ਤੇ ਸਾਰਿਆਂ ਨੂੰ ਬੇਸਿਕ ਜਿਹੀ ਜਾਣਕਾਰੀ ਜ਼ਰੂਰ ਹੋਵੇ। ਇੰਨਾ ਕੁ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਕਿ ਚੌਦਾਂ ਸੌ ਤੀਹ ਅੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ, ਤੇ ਗੁਰਗੱਦੀ ਪਹਿਲੀ ਵਾਰ ਪ੍ਰਕਾਸ਼ ਸੋਲਾਂ ਸੌ ਚਾਰ ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਤੇ ਬਾਬਾ ਬੁੱਢਾ ਜੀ ਮਹਾਰਾਜ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀਆਂ ਨੂੰ, ਜਿਨ੍ਹਾਂ ਨੇ ਛੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਤੇ ਪੰਜ ਗੁਰੂ ਸਾਹਿਬਾਨ, ਮਤਲਬ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਗੁਰਗੱਦੀ ਦਾ ਤਿਲਕ ਲਾਇਆ। ਮਤਲਬ ਐਡੇ ਜ਼ਿੰਮੇਵਾਰ ਉਹਨਾਂ ਨੂੰ ਮੰਨਦੇ ਸੀ ਤੇ ਗੁਰੂ ਸਾਹਿਬਾਨ ਸਭ ਤੋਂ ਅੱਗੇ ਰੱਖਦੇ ਸੀ ਬਾਬਾ ਬੁੱਢਾ ਜੀ ਨੂੰ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖਣਾ ਸ਼ੁਰੂ ਕਰਨ ਲੱਗੇ ਤਾਂ ਪਹਿਲੇ ਲਿਖਾਰੀ ਸੀ ਭਾਈ ਸਾਹਿਬ ਭਾਈ ਗੁਰਦਾਸ ਜੀ। ਚਲੋ ਸੋਲਾਂ ਸੌ ਚਾਰ, ਹੁਣ ਤੁਸੀਂ ਕਹੋਗੇ ਗੁਰਗੱਦੀ ਤਾਂ ਸਤਾਰਾਂ ਸੌ ਅੱਠ ਨੂੰ ਮਿਲੀ, ਪਹਿਲੀ ਵਾਰ ਪ੍ਰਕਾਸ਼ ਕੀਤਾ। ਪਹਿਲਾਂ ਕਹਿੰਦੇ ਸੀ ਪੋਥੀ ਸਾਹਿਬ, ਪੋਥੀ ਪਰਮੇਸ਼ਰ ਕਾ ਥਾਨ। ਗੁਰੂ ਗ੍ਰੰਥ ਸਾਹਿਬ ਜੀ ਨੂੰ ਪਹਿਲਾਂ ਪੋਥੀ ਸਾਹਿਬ ਕਿਹਾ ਜਾਂਦਾ ਸੀ। ਤਾਂ ਬਾਅਦ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਜਿਹੜੀ ਸ਼ਹੀਦੀ ਆ ਰਹੀ ਹੈ, ਉਹਦੇ ਤੇ ਫੇਰ ਗੱਲ ਕਰਾਂਗੇ ਕਿਸੇ ਦਿਨ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਾਹਮਣੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਵਰਗੇ ਸਿੰਘ ਚਾਂਦਨੀ ਚੌਂਕ 'ਚ ਸ਼ਹੀਦ ਕਰ ਦਿੱਤੇ, ਗੁਰੂ ਸਾਹਿਬ ਨੂੰ ਡਰਾਉਣ ਵਾਸਤੇ ਸਮਝ ਲਓ, ਤਾਂ ਗੁਰੂ ਸਾਹਿਬ, ਜਿੰਨਾ ਕੁ ਇਤਿਹਾਸਕਾਰਾਂ ਨੇ ਲਿਖਿਆ ਕਿ ਗੁਰੂ ਤੇਗ ਬਹਾਦਰ ਜੀ ਇੱਕ ਪਿੰਜਰੇ ਵਿੱਚ ਬੰਦ ਸਨ, ਮਤਲਬ ਉਹ ਪਿੰਜਰਾ ਲਿਆ ਕੇ ਉੱਥੇ ਰੱਖਿਆ ਜਾਂਦਾ ਸੀ। ਉਹਦੇ ਵਿੱਚ ਬੈਠ ਕੇ ਗੁਰੂ ਸਾਹਿਬ ਜੀਆਂ ਨੇ ਜਿਹੜੇ ਆਪਾਂ ਭੋਗ ਤੇ ਸ਼ਲੋਕ, ਆਪਾਂ ਜਾਂਦੇ ਹਾਂ ਨਾ ਪਿੰਡਾਂ 'ਚ ਭੋਗਾਂ ਤੇ, ਤੇ ਜਿਹੜੇ ਸ਼ਲੋਕ ਪੜ੍ਹਦੇ ਆ ਗ੍ਰੰਥੀ ਸਿੰਘ ਭੋਗ ਵੇਲੇ, ਉਹ ਬਵੰਜਾ ਸ਼ਲੋਕ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਉਸ ਟਾਈਮ ਉਚਾਰੇ, ਜਿਹੜੇ ਦਰਦਮਈ, ਵੈਰਾਗਮਈ, ਸ਼ੋਕਮਈ ਕਹਿ ਲਓ, ਵੈਰਾਗਮਈ ਕਹਿ ਸਕਦੇ ਆ, ਸਹੀ ਸ਼ਬਦ ਹੈ, ਗੁਰੂ ਸਾਹਿਬ ਜੀਆਂ ਨੇ ਉਚਾਰੇ। ਉਹ ਬਾਣੀ ਤੇ ਹੋਰ ਗੁਰੂ ਤੇਗ ਬਹਾਦਰ ਜੀਆਂ ਦੀ ਬਾਣੀ ਬਾਅਦ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਾਲੇ ਅਸਥਾਨ ਤੇ, ਕਿਉਂਕਿ ਸੰਪੂਰਨਤਾ ਵੇਲੇ ਪਹਿਲਾਂ ਲਿਖਾਰੀ ਸੀ ਭਾਈ ਗੁਰਦਾਸ ਜੀ, ਸੰਪੂਰਨਤਾ ਵੇਲੇ ਲਿਖਾਰੀ ਸੀ ਭਾਈ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਜੀ।
ਤਾਂ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਹ ਬਾਣੀ ਐਡ ਕਰਵਾਈ, ਦਰਜ ਕਰਵਾਈ ਉਸ ਥਾਂ ਤੇ, ਮਤਲਬ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਾਲੀ ਥਾਂ ਤੇ, ਤਾਂ ਸੰਪੂਰਨਤਾ ਹੋ ਗਈ। ਉਸ ਸੰਪੂਰ ਸਤਾਰਾਂ ਸੌ ਛੇ ਈਸਵੀ ਵਿੱਚ ਸੰਪੂਰਨਤਾ ਹੋਈ ਤੇ ਸਤਾਰਾਂ ਸੌ ਅੱਠ ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨੰਦੇੜ ਹਜੂਰ ਸਾਹਿਬ ਵਾਲੀ ਧਰਤੀ ਤੇ ਤਖਤ ਅਵਚਲ ਨਗਰ ਸ੍ਰੀ ਹਜੂਰ ਸਾਹਿਬ, ਉਹ ਤਖਤ ਸਾਹਿਬ ਦਾ ਨਾਂ ਹੈ, ਸ਼ਹਿਰ ਦਾ ਨਾਂ ਤਾਂ ਨੰਦੇੜ ਹੈ। ਤਾਂ ਉਸ ਧਰਤੀ ਤੇ ਗੁਰੂ ਜਦੋਂ ਮੁਗਲ ਬਾਦਸ਼ਾਹ ਨੇ ਉਹ ਭੇਜੇ, ਕੀ ਉਹਨਾਂ ਨੂੰ ਕਹਿੰਦੇ ਸੀ, ਪਠਾਣ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੇ ਅਟੈਕ ਕਰਨ ਵਾਸਤੇ, ਤੇ ਉਹਨਾਂ ਨੇ ਖੰਜਰ ਮਾਰਿਆ ਤੇ ਉਹ ਜ਼ਖਮ ਹੋਇਆ। ਮਤਲਬ ਉਹਨਾਂ ਦਿਨਾਂ ਵਿੱਚ ਕਹਿ ਲਓ ਜਾਂ ਉਹਨਾਂ ਸਮਿਆਂ 'ਚ ਕਹਿ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਾਹਮਣੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਤੇ ਪਰਿਕਰਮਾ ਕਰਕੇ, ਤੇ ਇਹ ਜਿਹੜਾ ਦੋਹਰਾ ਆਪਾਂ ਪੜ੍ਹਦੇ ਹਾਂ, ਇਹ ਗਿਆਨੀ ਗਿਆਨ ਸਿੰਘ ਜੀ ਲਿਖਦੇ ਆ, ਜੇ ਮੈਂ ਗਲਤ ਨਾ ਹੋਵਾਂ ਤਾਂ ਕਿਸੇ ਭਰਾ ਨੂੰ ਹੋਵੇ ਕਰੈਕਟ ਕਰ ਦਿਓ। ਉਹਦੇ ਵਿੱਚ ਉਹਨਾਂ ਨੇ ਬੋਲਿਆ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹ ਕਹਿੰਦੇ ਵੀ ਇਹ ਸਾਡੀ ਦੇਹ ਹੈ, ਪ੍ਰਗਟ ਗੁਰਾਂ ਕੀ ਦੇਹ, ਕਿਉਂਕਿ ਪੰਦਰਾਂ ਭਗਤਾਂ ਦੀ ਇਹਦੇ 'ਚ ਬਾਣੀ ਦਰਜ ਹੈ। ਭਗਤ ਸੂਰਦਾਸ ਵਰਗੇ, ਪੀਪੇ ਵਰਗੇ, ਧੰਨਾ ਜੀ, ਨਾਮਦੇਵ ਜੀ, ਰਵਿਦਾਸ ਜੀ, ਕਬੀਰ ਜੀ, ਫਰੀਦ ਜੀ, ਇਸ ਤਰ੍ਹਾਂ ਪੰਦਰਾਂ ਭਗਤ ਹੈ, ਗਿਆਰਾਂ ਭੱਟ ਹੈ, ਛੇ ਗੁਰੂ ਸਾਹਿਬਾਨ ਹੈ। ਇਹ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਪਹਿਲੇ ਪੰਜ ਤੇ ਇੱਕ ਨੌਵੇਂ ਗੁਰੂ, ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਚਾਰ ਗੁਰਸਿੱਖਾਂ ਦੀ ਹੈ, ਜਿਹਦੇ ਵਿੱਚ ਸੁੰਦਰ ਜੀ ਵੀ ਹੈ, ਸੱਤਾ ਤੇ ਬਲਵੰਡ ਵੀ ਹੈ ਤੇ ਮਰਦਾਨਾ ਜੀ ਹੈ। ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ। ਪੰਦਰਾਂ ਤੇ ਗਿਆਰਾਂ ਛੱਬੀ ਤੇ ਦਸ ਛੱਤੀ ਮਹਾਂਪੁਰਸ਼ਾਂ ਦੀ ਇਹ ਮੱਤ, ਜਿਹਨੂੰ ਸੰਪਾਦਨ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਪ੍ਰਕਾਸ਼ ਕਰਤਾ ਤੇ ਪਹਿਲੇ ਗ੍ਰੰਥੀ ਸਾਹਿਬਾਨ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹਿਲਾ ਪ੍ਰਕਾਸ਼ ਹੋਇਆ। ਇੱਕ ਨਵੰਬਰ ਨੂੰ ਆਉਣਾ ਪਹਿਲਾ ਪ੍ਰਕਾਸ਼ ਦਿਹਾੜਾ। ਹੁਣ ਗੁਰਗੱਦੀ ਹੋ ਗਈ ਤਾਂ ਫਿਰ ਪਹਿਲੀ ਵਾਰ ਪ੍ਰਕਾਸ਼ ਹੋਣਾ ਹੈ। ਤਾਂ ਪਹਿਲੀ ਵਾਰ ਹਰਿਮੰਦਰ ਸਾਹਿਬ 'ਚ ਪ੍ਰਕਾਸ਼ ਹੋਇਆ ਤੇ ਪਹਿਲੇ ਹੈੱਡ ਗ੍ਰੰਥੀ ਬਣੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਇਹ ਸੀ ਮਿੱਤਰੋ ਜਾਣਕਾਰੀ। ਤਾਂ ਜੇਕਰ ਗਲਤੀ ਹੋਵੇ ਤਾਂ ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਕੋਸ਼ਿਸ਼ ਕੀਤੀ ਆ ਇਤਿਹਾਸਕਾਰਾਂ ਤੋਂ ਜੋ ਸੁਣਿਆ ਉਹ ਤੁਹਾਡੇ ਸਾਹਮਣੇ ਰੱਖਣ ਦੀ, ਤੇ ਬੇਸਿਕ ਜਿਹੀ ਜਾਣਕਾਰੀ ਆਪਾਂ ਨੂੰ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚੌਦਾਂ ਸੌ ਤੀਹ ਅੰਗ ਹੈ, ਇਕੱਤੀ ਰਾਗ ਹੈ, ਇਕੱਤੀ ਰਾਗਾਂ ਦੇ ਵਿੱਚ ਬਾਣੀ ਦਰਜ ਹੈ। ਪਹਿਲਾ ਰਾਗ ਸ੍ਰੀ ਰਾਗ ਹੈ, ਆਖਰੀ ਰਾਗ ਜੈਜਾਵੰਤੀ ਹੈ। ਤਾਂ ਤੁਹਾਨੂੰ ਦਸ ਗੁਰੂ ਸਾਹਿਬਾਨਾਂ ਦੇ ਬੱਚਿਆਂ ਨੂੰ ਨਾਂ ਸਿਖਾਓ, ਰੀਲਾਂ ਛੱਡ ਕੇ ਸਕਰੋਲ ਕਰਨ ਦੀ ਥਾਂ ਤੇ। ਪੰਜ ਪਿਆਰੇ ਸਾਹਿਬਾਨਾਂ ਦੇ ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਚਾਰ ਸਾਹਿਬਜ਼ਾਦਿਆਂ ਦੇ ਨਾਮ ਵੈਸੇ ਤਾਂ ਸਰਕਾਰੀ ਸਕੂਲਾਂ 'ਚ ਵੀ ਪੜ੍ਹਾ ਰਹੇ ਹੈ, ਬਹੁਤ ਸਾਰੇ ਚੰਗੇ ਟੀਚਰ ਹੈ ਜਿਹੜੇ ਉਹ ਐਸੀ ਸਿੱਖਿਆ ਦੇ ਰਹੇ ਹੈ। ਤਾਂ ਬਹੁਤ ਧੰਨਵਾਦ ਸਾਰਿਆਂ ਦਾ, ਸ਼ੇਅਰ ਕਰਿਓ ਮੇਰੇ ਭਰਾ। ਸਤਿ ਸ਼੍ਰੀ ਅਕਾਲ।